ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਕੌਰ ਜਸਵੰਤ ਦੁਆਰਾ ਲਿਖੇ ਗਏ ਨਾਵਲ ਨਾਜ਼ੋ ਦਾ ਭਾਗ 6ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਨਾਜ਼ੋ ਅੰਦਰ ਹੀ ਰਜਾਈ ਵਿੱਚ ਬੈਠੀ ਹੋਈ ਸੀ, ਪਰ ਉਸ ਨੂੰ ਸਭ ਕੁਝ ਸੁਣਾਈ ਦੇ ਰਿਹਾ ਸੀ। ਕਿੱਦਾਂ ਕਰਮਾ ਗੱਲਾਂ ਬਣਾ ਬਣਾ ਕੇ ਨਾਜ਼ੋ ਤੇ ਕਲੰਕ ਮਲ ਰਿਹਾ ਸੀ। ਉਹ ਰਾਤ ਸਾਡੀ ਤੁਹਾਡੀ ਲਾਡਲੀ ਨਾਜ਼ੋ ਦੇ ਆਸ਼ਿਕ ਨੂੰ ਫੜਿਆ ਤੇ ਕੁੱਟ-ਕੁੱਟ ਭਜਾਇਆ। ਨਹੀਂ ਯਕੀਨ ਤੇ ਪੁੱਛ ਲਓ ਇਹਨਾਂ ਸਭ ਕੋਲੋਂ। ਸਾਰੇ ਹਾਂ ਵਿੱਚ ਹਾਂ ਮਿਲਾਉਣ ਲੱਗ ਗਏ। ਜੀਤੋ ਨੇ ਇਹ ਸੁਣ ਉਂਗਲਾਂ ਮੂੰਹ ਵਿੱਚ ਲੈ ਲਈਆਂ ਸਨ। ਕਰਮ, ਭਲਾ ਇਹਨੂੰ ਪੁੱਛੋ ਉਹ ਕਰਨ ਕੀ ਆਇਆ ਸੀ ਇੱਥੇ? ਉਹਨੂੰ ਇਹਨੇ ਸੱਦਿਆ ਹੋਣਾ। ਪਤਾ ਨਹੀਂ ਉਹਦੇ ਨਾਲ ਉਹਨਾਂ ਦੇ ਘਰ ਕਿੰਨੀ ਵਾਰ ਖੇਹ ਖਾਧੀ ਹੋਣੀ ਇਸ ਨੇ। ਜਿੰਨੀ ਸ਼ਰੀਫ ਇਹ ਬਣਨ ਦੀ ਕੋਸ਼ਿਸ਼ ਕਰਦੀ, ਉਨੀ ਹੈ ਨਹੀਂ ਆ। ਨਾਜ਼ੋ ਇੰਨਾ ਸੁਣ ਕੇ ਰੋਂਦੀ ਰੋਂਦੀ ਹੋਈ ਬਾਹਰ ਆ ਗਈ। ਬੇਬੇ, ਇਹ ਝੂਠ ਬੋਲ ਰਿਹਾ, ਇਹੋ ਜਿਹਾ ਕੁਝ ਨਹੀਂ ਆ। ਦੇਖ ਲਓ, ਤੁਹਾਡੇ ਸਭ ਦੇ ਸਾਹਮਣੇ ਹੀ ਆ। ਇਸ ਕੋਲੋਂ ਤਾਂ ਸਹੀ ਤਰ੍ਹਾਂ ਤੁਰ ਵੀ ਨਹੀਂ ਹੋ ਰਿਹਾ। ਹੋਇਆ ਕੀ ਇਸ ਨੂੰ, ਪੁੱਛੋ ਜਰਾ। ਫਿਰ ਵੀ ਮੈਂ ਇਸ ਨਾਲ ਵਿਆਹ ਕਰਵਾਉਣ ਨੂੰ ਤਿਆਰ ਆ। ਦੇਖ ਲਓ, ਮੇਰਾ ਵੀ ਜਿਗਰਾ ਹੀ ਸਮਝੋ, ਨਹੀਂ ਤਾਂ ਇਹੋ ਜਿਹੀਆਂ ਨੂੰ ਕੋਈ ਨਹੀਂ ਵਿਆਹ ਕੇ ਲੈ ਜਾਂਦਾ। ਕਰਮੇ ਵੀਰੇ, ਨਾਜ਼ੋ ਦੀਦੀ ਦੇ ਸੱਟ ਲੱਗੀ ਆ, ਜਿਸ ਨੂੰ ਤੁਸੀਂ ਕੁਝ ਹੋਰ ਹੀ ਦੱਸ ਰਹੇ ਹੋ। ਕਰਮਾ, ਬਕਵਾਸ ਨਾ ਕਰਨੀ ਤੂੰ, ਬੜੀ ਜ਼ਬਾਨ ਚੱਲਦੀ ਤੇਰੀ, ਵੱਡੀ ਆਈ ਦੀ ਦੀ ਹਮਾਇਤ ਕਰਨ ਵਾਲੀ। ਇਸ ਦਾ ਫੈਸਲਾ ਤਾਂ ਅੱਜ ਹੀ ਹੋਏਗਾ, ਚਾਹੇ ਪੰਚਾਇਤ ਸੱਦ ਲਓ। ਅੱਜ ਹੀ ਵਿਆਹ ਕਰੋ ਮੇਰੇ ਨਾਲ ਨਾਜ਼ੋ ਦਾ, ਨਹੀਂ ਤਾਂ ਬਹੁਤ ਔਖੇ ਹੋਵੋਗੇ ਤੁਸੀਂ। ਨਹੀਂ ਤਾਂ ਮੈਂ ਕੱਲਾ ਕੱਲਾ ਹਿਸਾਬ ਕਰੂੰਗਾ ਤੇ ਪੰਚਾਇਤ ਵਿੱਚ ਉਸ ਸਾਲੇ ਵਲੈਤੀਏ ਨੂੰ ਸੱਦੋ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੋ। ਤੇਜੀ ਤੇ ਰਮਨ ਨੂੰ ਸਾਰੀਆਂ ਗੱਲਾਂ ਸੁਣ ਰਹੀਆਂ ਸਨ। ਤੇਜੀ, ਇਸ ਤੇ ਇੰਨੀ ਹਿੰਮਤ, ਨਾਚ ਬਾਰੇ ਕਿੰਨੀ ਬਕਵਾਸ ਕਰ ਰਿਹਾ। ਮੈਂ ਰਾਤ ਨਾਚ ਕਰਕੇ ਚੁੱਪ ਸੀ, ਪਰ ਇਹਨੇ ਤਾਂ ਕੋਈ ਕਸਰ ਨਹੀਂ ਬਾਕੀ ਰਹਿਣ ਦਿੱਤੀ ਉਸ ਨੂੰ ਬਦਨਾਮ ਕਰਨ ਦੀ। ਰਮਨ, ਤੇਜੀ ਗੁੱਸੇ ਤੋਂ ਨਹੀਂ, ਸਮਝ ਤੋਂ ਕੰਮ ਲੈਣ ਦਾ ਵੇਲਾ ਆ ਹੁਣ। ਪਿੰਡ ਵਿੱਚ ਪੰਚਾਇਤ ਇਕੱਠੀ ਹੋਣ ਦਾ ਫਰਮਾਨ ਜਾਰੀ ਹੋ ਗਿਆ ਸੀ। ਰਮਨ ਨੇ ਆਪਣੀ ਮੰਮੀ ਨੂੰ ਫੋਨ ਮਿਲਾ ਲਿਆ ਤੇ ਸਾਰੀ ਗੱਲ ਦੱਸੀ। ਜੀਤੋ ਨਾਜੋ ਨੂੰ ਗੁੱਸੇ ਵਿੱਚ ਮਾਰਨ ਲੱਗੀ। ਤੂੰ ਕੋਈ ਕਸਰ ਨਾ ਛੱਡੀ ਸਾਡੀ ਮਿੱਟੀ ਪਲੀਤ ਕਰਨ ਵਿੱਚ ਕਲੈਣੀ ਏ। ਤੈਨੂੰ ਇੰਨੀ ਅੱਗ ਲੱਗੀ ਸੀ, ਫਾਹਾ ਵੱਢ ਦਿੰਦੀ, ਕਰਮੇ ਨਾਲ ਤੋਰ ਦਿੰਦੀ। ਇਹੋ ਜਿਹਾ ਕੁਝ ਵੀ ਕਰਨਾ ਤਾਂ ਦੂਰ, ਸੋਚ ਵੀ ਨਹੀਂ ਸਕਦੀ। ਚੁੱਪ ਕਰਨੀ, ਜ਼ੁਬਾਨ ਬੰਦ ਕਰ ਲਾ ਆਪਣੀ। ਹੁਣ ਰੋ ਰੋ ਦਿਖਾ ਰਹੀ ਐ। ਉਸ ਟਾਈਮ ਤੈਨੂੰ ਤੇਰੇ ਪਿਓ ਦੀ ਪੱਗ ਯਾਦ ਨਾ ਆਈ? ਗੁੱਡੀ ਨਾਜੋ ਨੂੰ ਚੁੱਪ ਕਰਾ ਰਹੀ ਸੀ। ਥੋੜੀ ਦੇਰ ਤੱਕ ਸਭ ਨੇ ਪੰਚਾਇਤ ਘਰ ਜਾਣਾ ਸੀ। ਸਾਰੇ ਜਣੇ ਇਕੱਠੇ ਹੋ ਗਏ ਸਨ। ਸਾਰੀ ਗੱਲ ਖੋਲ ਕੇ ਮੈਂਬਰਾਂ ਵਿੱਚ ਰੱਖੀ ਗਈ। ਸਰਪੰਚ ਨੇ ਤਾਂ ਸਮੇਂ ਵਿੱਚ ਨਹੀਂ ਸੀ।
ਤੇਜੀ ਨੇ ਕਰਮੇ ਦੇ ਸਾਰੇ ਇਲਜ਼ਾਮ ਬੇਬੁਨਿਆਦ ਦੱਸੇ। ਉਸਨੇ ਸਭ ਦੇ ਸਾਹਮਣੇ ਨਾਜ਼ੋ ਨਾਲ ਪਿਆਰ ਕਰਦਾ ਹਾਂ ਤੇ ਵਿਆਹ ਕਰਵਾਉਣਾ ਚਾਹੁੰਦਾ ਬਿਨਾਂ ਕਿਸੇ ਸ਼ਰਤ ਤੋਂ ਕਬੂਲ ਕੀਤਾ ਸੀ। ਰਮਨ ਨੇ ਵੀ ਸਵੀਕਾਰ ਕੀਤਾ, ਨਾਜ਼ੋ ਤਾਂ ਉਸਦੀ ਭੈਣ ਆ, ਫਿਰ ਮੇਰੇ ਘਰ ਵਿੱਚ ਉਸ ਨਾਲ ਗਲਤ ਕਿਸ ਤਰ੍ਹਾਂ ਹੋ ਸਕਦਾ? ਜਦੋਂ ਕਰਮਾ ਝੂਠਾ ਸਾਬਤ ਹੋ ਗਿਆ ਤਾਂ ਉਸਨੇ ਦੱਸਿਆ ਕਿ ਦੀਪਾ ਨਾਜ਼ੋ ਨੂੰ ਉਸ ਕੋਲ 50,000 ਵਿੱਚ ਵੇਚ ਚੁੱਕਾ ਹੈ, ਜਿਸ ਦੀ ਉਹ ਨਿੱਤ ਕਰਮੇ ਕੋਲੋਂ ਸ਼ਰਾਬ ਪੀਂਦਾ ਸੀ। ਮੇਰੇ 50,000 ਰੱਖੋ ਤਲੀ ਤੇ, ਨਹੀਂ ਤਾਂ ਨਾਜ਼ੋ ਤਾਂ ਹੁਣ ਮੇਰੀ ਹੋਈ। ਕਰਮਾ ਜਾਣਦਾ ਸੀ ਜੀਤੋ ਤੇ ਦੀਪੇ ਕੋਲ ਇੰਨੇ ਪੈਸੇ ਹੈ ਨਹੀਂ ਤੇ ਉਹਨਾਂ ਨੂੰ ਮਜਬੂਰੀ ਨਾਲ ਨਾਜ਼ੋ ਦਾ ਵਿਆਹ ਉਸ ਨਾਲ ਕਰਨਾ ਹੀ ਪੈਣਾ। ਦੀਪੇ ਕੋਲੋਂ ਪੁੱਛਿਆ ਗਿਆ ਤਾਂ ਉਸਨੇ ਸ਼ਰਮ ਦੇ ਮਾਰੇ ਸਿਰ ਝੁਕਾ ਹਾਂ ਵਿੱਚ ਸਿਰ ਹਿਲਾ ਦਿੱਤਾ। ਇਹ ਸੁਣਦੇ ਹੀ ਕਰਮੇ ਨੇ ਨਾਜ਼ੋ ਦਾ ਹੱਥ ਫੜ ਲਿਆ। ਰਮਨ ਕਰਮੇ ਦੇ ਥੱਪੜ ਮਾਰਦੇ ਹੋਏ ਬੋਲਿਆ, ਹੱਥ ਲਾਉਣ ਤੋਂ ਪਹਿਲਾਂ ਦੁਬਾਰਾ ਸੋਚ ਲਈਂ, ਇਹ ਰਮਨ ਦੀ ਭੈਣ ਆ, ਲੱਗੀ ਸਮਝ? ਤੇਜੀ, ਕਰਮੇ, ਜਿਸ ਦੀ ਕੋਈ ਕੀਮਤ ਹੀ ਨਹੀਂ ਉਸ ਦੀ ਬੋਲੀ ਤੂੰ 50,000 ਲਗਾ ਦਿੱਤੀ। ਪੈਸੇ ਨਾਲ ਸ਼ਰਾਬੀ ਤਾਂ ਖਰੀਦੇ ਜਾ ਸਕਦੇ ਪਰ ਜ਼ਮੀਰ ਨਹੀਂ। ਨਾਜ਼ਦੀਪ ਨੂੰ ਖਰੀਦਣ ਦੀ ਤੇਰੀ ਔਕਾਤ ਨਹੀਂ, ਔਰਤ ਦੀ ਇੱਜ਼ਤ ਕਰਨੀ ਸਿੱਖ। ਬੱਲੇ ਓਏ ਬਲੈਤੀਆ, ਲੱਗਦਾ ਰਾਤ ਦੀ ਕੁੱਟ ਭੁੱਲ ਗਿਆ। ਵੱਡੀਆਂ ਵੱਡੀਆਂ ਗੱਲਾਂ ਹੀ ਕਰਦਾ ਹੈ ਕਿ ਕੰਮ ਵੀ ਕਰਦਾ ਕੋਈ? ਤੇਰੇ ਵਰਗਿਆਂ ਨੂੰ ਛਾਂਗਣ ਦਾ ਕੰਮ ਕਰਦਾ। ਰਾਤ ਤੇਰਾ ਲਿਹਾਜ਼ ਕੀਤਾ ਸੀ, ਹੁਣ ਬਚ ਕੇ ਰਹੀਂ। ਉਹ ਤੇਜੀ ਦੀਆਂ ਗੱਲਾਂ ਤੋਂ ਡਰ ਗਿਆ ਸੀ ਤੇ ਬੋਲਿਆ, ਮੇਰਾ ਮਤਲਬ ਮੇਰੇ ਪੈਸੇ ਕੌਣ ਦੇਵੇਗਾ? ਕੱਲ ਘਰ ਆ ਜਾਈਂ, ਤੇਰੇ ਪੈਸੇ ਮਿਲ ਜਾਣਗੇ। ਸਭ ਕੁਝ ਝੂਠ ਤੇ ਬੇਬੁਨਿਆਦ ਦੱਸ ਫੈਸਲਾ ਤੇਜੀ ਤੇ ਨਾਜੋ ਦੇ ਪਰਿਵਾਰ ਦੇ ਹੱਕ ਵਿੱਚ ਸੁਣਾ ਸਾਰੇ ਆਪੋ ਆਪਣੇ ਘਰ ਚਲੇ ਗਏ ਸਨ। ਨਾਜੋ ਦੀਆਂ ਅੱਖਾਂ ਦੇ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ, ਜਦੋਂ ਦਾ ਉਸ ਨੂੰ ਪਤਾ ਲੱਗਾ ਸੀ ਕਿ ਉਸਦੇ ਬਾਪੂ ਨੇ ਸ਼ਰਾਬ ਖਾਤਰ ਉਸ ਦੀ ਬੋਲੀ ਲਗਾਈ ਸੀ। ਗੁੱਡੀ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਰਮਨ ਯਾਰ, ਨਾਜ਼ ਕਿੰਨੀ ਦੁਖੀ ਹੋਏਗੀ ਜਦ ਉਸ ਨੂੰ ਆਪਣੇ ਡੈਡ ਬਾਰੇ ਪਤਾ ਲੱਗਾ ਹੋਏਗਾ। ਉਹ ਕਿੰਨੀ ਬਿਮਾਰ ਜਿਹੀ ਲੱਗ ਰਹੀ ਸੀ। ਮੇਰੇ ਕੋਲੋਂ ਤਾਂ ਵੇਟ ਨਹੀਂ ਹੋ ਰਹੀ ਮਾਸੀ ਜੀ ਦੇ ਆਉਣ ਦੀ। ਉਹ ਜਲਦੀ ਆਉਣ ਤੇ ਜਲਦੀ ਮੈਂ ਨਾਜ਼ ਨੂੰ ਆਪਣੀ ਬਣਾ ਲਵਾਂ। ਬਸ ਹੁਣ ਨਾਜ਼ ਦੀ ਜ਼ਿੰਦਗੀ ਵਿੱਚ ਮੈਂ ਕੋਈ ਹੋਰ ਦੁੱਖ ਨਹੀਂ ਆਉਣ ਦੇਣਾ। ਬਸ ਮੰਮੀ ਕੁਝ ਸਮੇਂ ਵਿੱਚ ਹੀ ਸਾਡੇ ਵਿੱਚ ਹੋਣਗੇ। ਉਹ ਦੋਨੋਂ ਅਮਰਜੀਤ ਨੂੰ ਲੈਣ ਲਈ ਏਅਰਪੋਰਟ ਪਹੁੰਚ ਚੁੱਕੇ ਸਨ। ਰਮਨ ਤੇ ਤੇਜੀ ਅਮਰਜੀਤ ਨੂੰ ਮਿਲੇ। ਅਮਰਜੀਤ ਬਹੁਤ ਖੁਸ਼ ਸੀ ਦੋਨਾਂ ਨੂੰ ਦੇਖ ਕੇ। ਤੇਜੀ ਆਪਣੀ ਮਾਸੀ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਹੈ। Thank you ਮਾਸੀ ਜੀ, ਮੇਰੇ ਲਈ ਇੰਨਾ ਕਰਨ ਲਈ। ਤੁਸੀਂ ਉਸ ਦਿਨ ਸਾਰੀ ਗੱਲ ਆਪ ਹੀ ਸਾਂਭ ਲਈ। ਮਾਸੀ ਹੋਵੇ ਤੇ ਤੁਹਾਡੇ ਵਰਗੀ। ਤਿੰਨੇ ਗੱਲਾਂ ਕਰਦੇ ਕਰਦੇ ਘਰ ਜਾਣ ਲਈ ਗੱਡੀ ਵਿੱਚ ਬੈਠ ਗਏ। ਸਾਂਭਦੀ ਕਿਉਂ ਨਾ, ਜਦੋਂ ਮੇਰੇ ਪੁੱਤ ਦੀ ਕੋਈ ਗਲਤੀ ਹੀ ਨਹੀਂ ਸੀ। ਇਸ ਕਰਮੇ ਤੇ ਬਾਕੀ ਸਭ ਨੂੰ ਵੀ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਹੋਰ ਦੱਸੋ, ਤੁਸੀਂ ਖੁਸ਼ ਤਾਂ ਹੋ ਹੁਣ?
ਰਮਨ, ਮੰਮੀ, ਅਜੇ ਕਿਵੇਂ ਖੁਸ਼ ਹੋ ਜਾਏਗਾ? ਕੰਮ ਤਾਂ ਅਜੇ ਸਾਰਾ ਹੀ ਪਿਆ, ਤੁਹਾਡੇ ਆਉਣ ਦੀ ਹੀ ਵੇਟ ਕਰ ਰਹੇ ਸੀ। ਘਰ ਪੁੱਜ ਕੇ ਅਮਰਜੀਤ ਨੇ ਰਮਨ ਨੂੰ ਕਿਹਾ, ਚੱਲ ਰਮਨ, ਮੈਨੂੰ ਨਾਜੋ ਦੇ ਘਰ ਲੈ ਚੱਲ। ਤੇਜੀ, ਮਾਸੀ ਜੀ, ਮੈਂ ਵੀ ਨਾਲ ਚੱਲਦਾ। ਨਹੀਂ ਤੇਜੀ, ਤੂੰ ਨਹੀਂ ਜਾ ਸਕਦਾ, ਬਸ ਥੋੜੀ ਵੇਟ ਹੋਰ ਕਰ ਲਾ, ਉਹਨੇ ਇੱਥੇ ਤੇਰੇ ਕੋਲ ਹੀ ਆ ਜਾਣਾ। ਰਮਨ ਤੇਜੀ ਵੱਲ ਮੁਸਕਰਾ ਰਿਹਾ ਸੀ। ਰਮਨ ਤੇ ਅਮਰਜੀਤ ਨਾਜੋ ਕੇ ਘਰ ਵੱਲ ਚੱਲ ਪਏ ਸਨ। ਜੀਤੋ, ਨੀ ਕਲੈਣੀਏ, ਸਵੇਰ ਤੋਂ ਸ਼ਾਮ ਹੋ ਗਈ, ਤੇਰਾ ਰੋਣਾ ਖਤਮ ਨਹੀਂ ਹੋਇਆ ਅਜੇ ਤੱਕ। ਸਾਨੂੰ ਜਿਉਂਦਿਆਂ ਨੂੰ ਕਿਉਂ ਰੋਈ ਪਿੱਟੀ ਜਾ ਰਹੀ ਆਂ ਤੂੰ? ਸਾਡੀ ਇੱਜ਼ਤ ਰੋਲਣ ਲੱਗੇ ਤਾਂ ਤੈਨੂੰ ਕੋਈ ਰੋਣ ਨਾ ਆਇਆ, ਹੁਣ ਤੈਨੂੰ ਕਿਸ ਗੱਲ ਤੇ ਰੋਣ ਆ ਰਿਹਾ? ਮੇਰੀ ਜ਼ਿੰਦਗੀ ਵਿੱਚ ਨਾ ਕੋਈ ਸੁੱਖ ਖਸਮ ਵੱਲੋਂ ਆਇਆ ਤੇ ਨਾ ਔਲਾਦ ਵੱਲੋਂ। ਨਾਜੋ ਰੋਂਦੇ ਹੋਏ, ਬੇਬੇ, ਮੈਂ ਕੁਝ ਨਹੀਂ ਕੀਤਾ, ਤੁਹਾਨੂੰ ਯਕੀਨ ਕਿਉਂ ਨਹੀਂ ਆ ਰਿਹਾ ਮੇਰੇ ਤੇ? ਮੈਨੂੰ ਤਾਂ ਬਾਪੂ ਤੇ ਯਕੀਨ ਹੀ ਨਹੀਂ ਹੋ ਰਿਹਾ। ਇਸ ਤਰ੍ਹਾਂ ਤਾਂ ਕੋਈ ਜਾਨਵਰ ਨਾਲ ਵੀ ਨਹੀਂ ਕਰਦਾ ਜਿਵੇਂ ਉਹਨਾਂ ਨੇ ਮੇਰੇ ਨਾਲ ਕੀਤੀ, ਜਿਵੇਂ ਮੈਂ ਉਹਨਾਂ ਦੀ ਸਗੀ ਨਾ ਹੋਵਾਂ। ਉਸਦਾ ਹੌਂਕਾ ਜਿਹਾ ਨਿਕਲ ਗਿਆ। ਨੀ ਅਕਲ ਦੀ ਇੰਨੀ ਬਹੁਤੀ ਸਿਆਣੀ ਨਾ ਬਣ, ਪਿਓ ਏ ਉਹ ਤੇਰਾ, ਮਾਰਨ ਨਹੀਂ ਸੀ ਲੱਗਾ ਤੈਨੂੰ, ਵਿਆਹ ਕੇ ਭਾਰ ਲਾਉਣ ਲੱਗਾ ਸੀ। ਕੀ ਮਾੜਾ ਕਰ ਦਿੱਤਾ ਉਸਨੇ? ਬੂਹਾ ਖੁੱਲਾ ਹੀ ਹੋਣ ਕਰਕੇ ਅਮਰਜੀਤ ਤੇ ਰਮਨ ਅੰਦਰ ਆ ਗਏ। ਹੋਰ ਮਾਰਨਾ ਕੀ ਹੁੰਦਾ ਜੀਤੋ? ਜੀਤੋ, ਗੁੱਡੀ ਤੇ ਨਾਜੋ ਅਮਰਜੀਤ ਵੱਲ ਦੇਖਣ ਲੱਗੇ। ਭੈਣ ਜੀ, ਤੁਸੀਂ ਕਦੋਂ ਆਏ? ਗੁੱਡੀ ਅੰਦਰੋਂ ਕੁਰਸੀ ਚੁੱਕ ਲਿਆਈ। ਹੁਣੇ ਆਈ ਆਂ ਤੇ ਸਿੱਧਾ ਇੱਧਰ ਹੀ ਆਈ ਆਂ। ਉਸਨੇ ਨਾਜੋ ਨੂੰ ਬੁੱਕਲ ਵਿੱਚ ਲੈ ਲਿਆ। ਮੇਰੀ ਫੁੱਲਾਂ ਵਰਗੀ ਧੀ ਨੂੰ ਉਸ ਨਸ਼ੇੜੀ ਕਰਮੇ ਨਾਲ ਵਿਆਹ ਕੇ ਖੂਹ 'ਚ ਧੱਕਾ ਦੇ ਰਹੀ ਸੀ ਤੂੰ ਜੀਤੋ। ਭੈਣ ਜੀ, ਤੁਹਾਨੂੰ ਕੀ ਪਤਾ ਇਹਦੇ ਕਰਕੇ ਪਿੰਡ ਵਿੱਚ ਸਾਡੀ ਕਿੰਨੀ ਬਦਨਾਮੀ ਹੋ ਗਈ। ਇਸ ਨਾਲ ਕਿਹਨੇ ਵਿਆਹ ਕਰਵਾਉਣਾ? ਉਹ ਤਾਂ ਕਰਮਾ ਸੀ ਜੋ ਸਭ ਜਾਣਦੇ ਹੋਏ ਵੀ ਵਿਆਹ ਲਈ ਰਾਜੀ ਸੀ। ਤੇਰੀ ਤਾਂ ਅਕਲ ਤੇ ਪਰਦਾ ਪਿਆ ਹੋਇਆ ਜੀਤੋ। ਮੇਰੇ ਤੇਜੀ ਨੇ ਕੋਈ ਗਲਤੀ ਨਹੀਂ ਕੀਤੀ। ਮੇਰਾ ਤੇਜੀ ਤਾਂ ਹੀਰਾ ਏ ਹੀਰਾ, ਤੇ ਤੇਜੀ ਹੀ ਵਿਆਹ ਕੇ ਲੈ ਜਾਏਗਾ ਨਾਜੂ ਨੂੰ, ਤੂੰ ਫਿਕਰ ਨਾ ਕਰ। ਇਹ ਸੁਣ ਕੇ ਗੁੱਡੀ ਰਮਨ ਵੱਲ ਦੇਖ ਕੇ ਇੱਕਦਮ ਖੁਸ਼ ਹੋ ਗਈ ਸੀ। ਕਰਮੇ ਨੇ ਕਿਹੜਾ ਨਸ਼ਾ ਜੋ ਛੱਡਿਆ, ਨਾਜੋ ਦੀ ਜ਼ਿੰਦਗੀ ਖਰਾਬ ਹੋਣੋਂ ਬਚ ਗਈ। ਤੂੰ ਤਾਂ ਮੇਰੇ ਤੇਜੀ ਦਾ ਸ਼ੁਕਰਗੁਜ਼ਾਰ ਕਰ। ਬਸ ਕੱਲ ਨੂੰ ਲੈ ਜਾਣਾ ਮੈਂ ਨਾਜੋ ਨੂੰ ਆਪਣੇ ਘਰ, ਗੁਰੂ ਘਰ ਆਨੰਦ ਕਾਰਜ ਕਰਵਾ ਦੋ ਦੋਨਾਂ ਦੇ, ਨਾਲੇ ਤੁਹਾਡੇ ਸਿਰ ਦਾ ਭਾਰ ਹਲਕਾ ਹੋ ਜੂ। ਉਸਨੇ ਜੀਤੋ ਤੇ ਗੁੱਸਾ ਕਰਦੇ ਹੋਏ ਕਿਹਾ। ਜੀਤੋ ਸਰਪੰਚਣੀ ਨਾਲ ਅੱਖਾਂ ਮਿਲਾਉਣ ਜੋਗੀ ਨਾ ਰਹੀ। ਆਪਣੇ ਦੋਨੋਂ ਹੱਥ ਮਲਦੀ ਹੀ ਬੋਲੀ, ਪਰ ਭੈਣ ਜੀ, ਇੰਨੀ ਜਲਦੀ ਸਾਡਾ ਤਾਂ ਕੋਈ ਇੰਤਜ਼ਾਮ ਵੀ ਨਹੀਂ ਤੇ ਦੀਪੇ ਨੂੰ ਤਾਂ ਅਜੇ ਪੁੱਛਿਆ ਵੀ ਨਹੀਂ। ਉਹ ਹਾਂ ਕਰੇਗਾ ਤਾਂ ਹੀ ਵਿਆਹ ਹੋ ਸਕਦਾ।
ਦੀਪੇ ਨੇ ਨਾਜ਼ੋ ਦੀ ਬੋਲੀ ਲਾ ਕੇ ਆਪਣਾ ਫਰਜ਼ ਪੂਰਾ ਕਰ ਤਾਂ ਲਿਆ, ਨਾਲੇ ਤੇਰੇ ਕੋਲੋਂ ਪੁੱਛ ਤਾਂ ਲਿਆ। ਤੂੰ ਦੀਪੇ ਨੂੰ ਵੀ ਦੱਸ ਦੇਈਂ। ਤੇ ਹਾਂ, ਤੂੰ ਕੋਈ ਇੰਤਜ਼ਾਮ ਨਹੀਂ ਕਰਨਾ, ਬਸ ਲਾਵਾਂ ਤੇ ਪੁੱਜ ਜਾਈਂ ਆਪਣੇ ਆਦਮੀ ਨੂੰ ਲੈ ਕੇ। ਨਾਜ਼ੋ ਪੁੱਤ, ਮੈਂ ਕੱਪੜੇ ਤੇ ਬਾਕੀ ਸਮਾਨ ਭੇਜ ਦਿਆਂਗੀ ਸ਼ਾਮ ਤੱਕ, ਸਵੇਰੇ ਤੜਕੇ ਤਿਆਰ ਰਹੀਂ। ਹੁਣ ਮੈਂ ਚੱਲਦੀ ਹਾਂ। ਪਿੱਛੇ ਮੁੜਦੇ ਹੋਏ, ਤੇ ਇੱਕ ਗੱਲ ਹੋਰ ਜੀਤੋ, ਖਬਰਦਾਰ ਜੇ ਮੇਰੀ ਨਾਜ਼ੋ ਨੂੰ ਹੁਣ ਝਿੜਕਾਂ ਮਾਰੀਆਂ ਤਾਂ। ਨਾਜ਼ੋ ਸਿਰ ਝੁਕਾ ਬੈਠੀ ਹੋਈ ਸੀ। ਉਸਨੇ ਹਾਂ ਨਾ ਵਿੱਚ ਕੋਈ ਜਵਾਬ ਨਾ ਦਿੱਤਾ। ਅਮਰਜੀਤ ਨੇ ਤੇਜੀ ਦੇ ਮੌਮ ਡੈਡ ਨਾਲ ਫੋਨ ਤੇ ਗੱਲ ਕਰ ਲਈ ਸੀ। ਉਹਨਾਂ ਨੇ ਅਮਰਜੀਤ ਦੇ ਕਹਿਣ ਤੇ ਸਭ ਕੁਝ ਮੰਨ ਲਿਆ ਸੀ ਤੇ ਕਿਹਾ, ਬੱਚਿਆਂ ਦੀ ਜ਼ਿੰਦਗੀ ਆ, ਸਾਨੂੰ ਇਸ ਵਿੱਚ ਕਿੰਤੂ ਪਰੰਤੂ ਕਰਨ ਦਾ ਕੋਈ ਅਧਿਕਾਰ ਨਹੀਂ। ਜੀਵਨ ਸਾਥੀ ਨਾਲ ਤਾਂ ਇਹਨੇ ਹੀ ਰਹਿਣਾ, ਫਿਰ ਆਪਣੀ ਪਸੰਦ ਵਿੱਚ ਕੀ ਹਰਜ ਆ? ਤੇਜੀ ਬਹੁਤ ਜ਼ਿਆਦਾ ਖੁਸ਼ ਸੀ। ਮਾਸੀ ਜੀ, ਮੈਂ ਸੁਣਿਆ ਸੀ ਮਾਸੀ ਦਾ ਮਤਲਬ ਹੁੰਦਾ ਮਾਂ ਸੀ, ਭਾਵ ਮਾਂ ਵਰਗੀ। ਅੱਜ ਤੁਸੀਂ ਸਾਬਿਤ ਕਰ ਦਿੱਤਾ। ਅਮਰਜੀਤ ਨੇ ਤੇਜੀ ਨੂੰ ਬੁੱਕਲ ਵਿੱਚ ਘੁੱਟ ਲਿਆ। ਚਲ ਕਰ ਲੈ ਤਿਆਰੀ, ਟਾਈਮ ਹੈ ਨਹੀਂ ਸਾਡੇ ਕੋਲ। ਰਾਤ ਦਾ ਵੇਲਾ ਸੀ। ਰਮਨ ਯਾਰ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ, ਰਾਤ ਕੱਢਣੀ ਬੜੀ ਔਖੀ ਲੱਗ ਰਹੀ ਹੈ। ਤਜਰਬਾ ਨਹੀਂ ਹੈਗਾ ਮੈਨੂੰ ਇਸ ਚੀਜ਼ ਦਾ। ਕੋਈ ਨਾ, ਸਾਡੀ ਵੀ ਵਾਰੀ ਆਊਗੀ। ਹਾ ਹਾ ਹਾ, ਹੁਣ ਤਾਂ ਤੈਨੂੰ ਮਜ਼ਾਕ ਵੀ ਸੋਚ ਸਮਝ ਕੇ ਕਰਨਾ ਪੈਣਾ, ਭੈਣ ਜੋ ਬਣ ਗਈ ਉਹ ਮੇਰੀ। Thank you ਯਾਰ ਰਮਨ। ਹੁਣ ਤਮੀਜ਼ ਨਾਲ ਰਹੀਂ, ਲੱਗੀ ਸਮਝ? ਹਾ ਹਾ ਹਾ। ਸਵੇਰ ਦਾ ਵੇਲਾ ਸੀ ਤੇ ਅਮਰਜੀਤ ਨੇ ਨਾਜ਼ੋ ਨੂੰ ਤਿਆਰ ਕਰਨ ਲਈ ਪਾਰਲਰ ਵਾਲੇ ਉਸਦੇ ਘਰ ਹੀ ਭੇਜ ਦਿੱਤੇ ਸਨ। ਹੌਲੀ ਹੌਲੀ ਸਾਰੇ ਗੁਰੂ ਘਰ ਪੁੱਜ ਚੁੱਕੇ ਸਨ। ਗੁਰੂ ਘਰ ਵਿੱਚ ਆਨੰਦ ਕਾਰਜ ਹੋਣ ਤੋਂ ਬਾਅਦ ਤੇਜੀ ਤੇ ਨਾਜ਼ੋ ਪਤੀ ਪਤਨੀ ਬਣ ਗਏ ਸਨ। ਇੰਨੀ ਖੁਸ਼ੀ ਤੇਜੀ ਕੋਲੋਂ ਸਾਂਭ ਨਹੀਂ ਸੀ ਹੋ ਰਹੀ। ਗੁਰੂ ਘਰ ਤੋਂ ਬਾਹਰ ਆ ਕੇ ਅਮਰਜੀਤ ਨੇ ਜੀਤੋ ਤੇ ਦੀਪੇ ਨੂੰ ਕਿਹਾ, ਹੁਣ ਦੱਸੋ ਤੁਹਾਡਾ ਜੀਆਂ ਦਾ ਭਾਰ ਘੱਟ ਹੋਇਆ ਕਿ ਨਹੀਂ? ਧੀਆਂ ਤਾਂ ਘਰ ਦੀ ਰੌਣਕ ਹੁੰਦੀਆਂ, ਕਦੇ ਭਾਰ ਨਹੀਂ ਹੁੰਦੀਆਂ ਜੀਤੋ। ਤੇਜੀ ਬਹੁਤ ਜ਼ਿਆਦਾ ਖੁਸ਼ ਸੀ, ਜੋ ਕਿ ਉਸਦੇ ਚਿਹਰੇ ਤੋਂ ਸਾਫ਼ ਦਿਖਾਈ ਦੇ ਰਿਹਾ ਸੀ। ਤੁਸੀਂ ਨਾਜ਼ ਦੇ ਬੇਬੇ ਬਾਪੂ ਹੀ ਨਹੀਂ, ਅੱਜ ਤੋਂ ਮੇਰੇ ਵੀ ਹੋ ਤੇ ਮੈਨੂੰ ਆਪਣਾ ਜਵਾਈ ਨਹੀਂ ਪੁੱਤ ਹੀ ਸਮਝੋ। ਤੁਸੀਂ ਫਿਕਰ ਨਾ ਕਰਨਾ, ਤੁਹਾਡਾ ਸਾਰਾ ਭਾਰ ਅੱਜ ਤੋਂ ਮੇਰਾ ਹੋਇਆ। ਇਹ ਸਭ ਹੁਣ ਮੇਰੀਆਂ ਭੈਣਾਂ ਹੋਈਆਂ, ਮੈਂ ਆਪੇ ਜ਼ਿੰਮੇਵਾਰੀ ਨਿਭਾ ਲਊਂ ਇਹਨਾਂ ਦੀ। ਤੁਸੀਂ ਬਸ ਆਪਣੇ ਆਉਣ ਵਾਲੇ ਪੁੱਤ ਦੀ ਦੇਖਭਾਲ ਕਰਨਾ। ਆ ਤਾਂ ਮੇਰਾ ਪੁੱਤ ਆ। ਜੀਤੋ ਤੇ ਦੀਪਾ ਨਵੇਂ ਬੱਚੇ ਦੀ ਗੱਲ ਤੇ ਸ਼ਰਮ ਨਾਲ ਪਾਣੀ ਪਾਣੀ ਹੁੰਦੇ ਜਾ ਰਹੇ ਸਨ। ਤੇਜੀ ਦੀਪੇ ਨੂੰ, ਤੁਸੀਂ ਹੁਣ ਸ਼ਰਾਬ ਪੀਣੀ ਹੀ ਛੱਡ ਦੇਵੋ। ਇੱਕਦਮ ਛੱਡਣਾ ਤਾਂ ਬਹੁਤ ਔਖਾ, ਪਰ ਅਸੀਂ ਕੋਸ਼ਿਸ਼ ਤਾਂ ਕਰ ਹੀ ਸਕਦੇ ਹਾਂ ਤੇ ਮੰਗਣ ਨਾਲੋਂ ਮਿਹਨਤ ਦੀ ਕਮਾ ਕੇ ਖਾਣੀ ਕਈ ਗੁਣਾ ਚੰਗੀ ਹੁੰਦੀ ਆ। ਨਾਜ਼ੋ ਤੇਜੀ ਦੀਆਂ ਗੱਲਾਂ ਸੁਣ ਮਨ ਹੀ ਮਨ ਬਹੁਤ ਖੁਸ਼ ਸੀ। ਉਹ ਉਸਦੇ ਮਾਂ-ਬਾਪ ਦਾ ਕਿੰਨਾ ਆਦਰ ਕਰ ਰਿਹਾ ਸੀ। ਸਭ ਨੂੰ ਮਿਲ ਕੇ ਉਹ ਨਾਜ਼ੋ ਨੂੰ ਵਿਆਹ ਕੇ ਆਪਣੇ ਘਰ ਲੈ ਗਏ ਸਨ। ਅਮਰਜੀਤ ਨੇ ਤੇਜੀ ਤੇ ਨਾਜ਼ੋ ਦੇ ਸਾਰੇ ਚਾਅ ਮਿਲਾਰ ਕੀਤੇ ਤੇ ਉਸ ਨਾਲ ਕਮਰੇ ਵਿੱਚ ਬੈਠੀ ਬੋਲੀ, ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਕਿ ਇਹ ਤਾਂ ਮੇਰੀ ਧੀ ਆ। ਮੈਨੂੰ ਨਹੀਂ ਸੀ ਪਤਾ ਨਾਜ਼ੋ ਮੇਰੀ ਨੂੰਹ ਦੇ ਰੂਪ ਵਿੱਚ ਧੀ ਬਣ ਕੇ ਆਏਗੀ। ਮੱਥਾ ਚੁੰਮਦੇ ਹੋਏ, ਬਹੁਤ ਸੋਹਣੀ ਲੱਗ ਰਹੀ ਹੈ ਨਾਜ਼ੋ, ਕਿਸੇ ਦੀ ਨਜ਼ਰ ਨਾ ਲੱਗੇ ਮੇਰੀ ਧੀ ਨੂੰ। ਮੰਮੀ, ਨਜ਼ਰ ਤਾਂ ਮੈਨੂੰ ਲੱਗਦਾ ਤੇਜੀ ਹੀ ਲਾਏਗਾ। ਮੰਮੀ, ਯਾਰ ਮੇਰਾ ਤਾਂ ਨਾਜ਼ੋ ਨਾਲ ਦੋ ਰਿਸ਼ਤੇ ਬਣਦੇ, ਮੈਨੂੰ ਸਮਝ ਨਹੀਂ ਲੱਗ ਰਹੀ, ਭੈਣ ਕਹਾਂ ਕਿ ਭਾਬੀ? ਤੇਜੀ, ਜੋ ਇਹਨਾਂ ਨੂੰ ਪਸੰਦ ਉਹ ਕਹਿ ਲਿਆ ਕਰ, ਮਤਲਬ ਭੈਣ। ਅਮਰਜੀਤ ਤੇ ਰਮਨ ਨੇ ਦੋਨਾਂ ਨੂੰ ਇਕੱਲੇ ਛੱਡ ਦਿੱਤਾ। ਨਾਜ਼, thank you ਮੇਰੀ ਜ਼ਿੰਦਗੀ ਵਿੱਚ ਆਉਣ ਲਈ। ਨਾਜ਼ੋ ਦਾ ਹੱਥ ਫੜ ਚੁੰਮ ਲੈਂਦਾ। ਨਾਜ਼ੋ ਸੰਗਦੀ ਹੋਈ ਹੱਥ ਛੁਡਾਉਣ ਦੀ ਕੋਸ਼ਿਸ਼ ਕਰਦੀ। ਹੁਣ ਤਾਂ ਕਾਨੂੰਨੀ ਮੇਰੇ ਹੋ ਗਏ, ਹੁਣ ਤਾਂ ਫੜ ਸਕਦਾ ਤੁਹਾਡਾ ਹੱਥ। ਵਾਅਦਾ ਕਰਦਾ, ਤੁਸੀਂ ਜਿੱਥੇ ਜਿੱਥੇ ਕਦਮ ਧਰੋਗੇ ਮੈਂ ਆਪਣੀਆਂ ਤਲੀਆਂ ਵਿਛਾ ਦਿਆਂਗਾ। ਹੁਣ ਤੁਹਾਡੇ ਤੇ ਕੋਈ ਦੁੱਖ ਨਹੀਂ ਆਉਣ ਦੇਣਾ। ਇੱਕ ਗੱਲ ਦੱਸੋ, ਤੁਸੀਂ ਆਪਣੀ ਫੈਮਿਲੀ ਬਾਰੇ ਮੈਨੂੰ ਝੂਠ ਕਿਉਂ ਬੋਲਿਆ ਸੀ? ਤੁਸੀਂ ਗਲਤ ਸੋਚਦੇ ਕਿ ਕਿਵੇਂ ਦੇ ਲੋਕ ਨੇ। ਤੁਸੀਂ ਦੇਖ ਤਾਂ ਲਿਆ ਨਾ ਮੇਰੇ ਬਾਪੂ ਦੀ ਹਰਕਤ। ਨਾਜ਼ੋ ਦੀਆਂ ਅੱਖਾਂ ਫਿਰ ਛਲਕ ਪਈਆਂ। ਤੇਜੀ ਨਾਜ਼ੋ ਦੇ ਬਿਲਕੁਲ ਨਜ਼ਦੀਕ ਹੋ ਗਿਆ। ਉਸਨੇ ਨਾਜ਼ੋ ਦੇ ਹੰਝੂ ਸਾਫ਼ ਕਰਦੇ ਹੋਏ ਕਿਹਾ, ਆ ਮੈਨੂੰ ਦੁਬਾਰਾ ਨਹੀਂ ਦਿਸਣੀ ਚਾਹੀਦੀ। ਨਾਜ਼ੋ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਤੇਜੀ ਦਾ ਦੂਸਰਾ ਹੱਥ ਨਾਜ਼ੋ ਦੀ ਕਮਰ ਤੇ ਚਲਾ ਗਿਆ, ਜਿਸ ਤੇ ਉਹ ਇੱਕਦਮ ਡਰ ਗਈ। ਡਰੋ ਨਾ, ਮੇਰੇ ਕੋਲ ਹੋ ਤੁਸੀਂ, ਬਿਲਕੁਲ ਸੇਫ। 2 ਰਾਤਾਂ ਤੇ 2 ਦਿਨ ਹੋ ਗਏ, ਮੈਂ ਨਾ ਸੁੱਤਾ ਨਾ ਕੁਝ ਖਾਧਾ। ਕਿਉਂ? ਤੁਹਾਡੀ ਯਾਦ ਵਿੱਚ। ਮੈਂ ਗਲਤੀ ਕੀਤੀ ਸੀ ਤਾਂ। ਸ਼ਰਾਬ ਨਹੀਂ ਪੀਣੀ ਹੁਣ ਕਦੇ ਵੀ। ਤੁਹਾਨੂੰ ਪਸੰਦ ਨਹੀਂ? ਨਾਜ਼ੋ ਮੁਸਕਰਾ ਪਈ। ਸਭ ਤੋਂ ਪਹਿਲਾਂ ਲੈਪਟਾਪ ਸਿਖਾਉਣਾ ਤੁਹਾਨੂੰ। ਉਹ ਕਿਉਂ? ਸਾਰਾ ਬਿਜ਼ਨਸ ਤੁਸੀਂ ਹੀ ਸਾਂਭਣਾ ਹੁਣ। ਤੁਸੀਂ ਕੀ ਕਰੋਗੇ? ਮੈਂ ਤਾਂ ਸਿਰਫ ਤੁਹਾਨੂੰ ਪਿਆਰ ਕਰਿਆ ਕਰਾਂਗਾ। ਨਾਜ਼ੋ ਖੁਦ ਨੂੰ ਖੁਸ਼ਕਿਸਮਤ ਸਮਝ ਰਹੀ ਸੀ, ਕਿਉਂਕਿ ਉਸ ਨੂੰ ਫਿਕਰ ਕਰਨ ਵਾਲਾ ਤੇਜੀ ਕਿਸੇ ਮੰਗੀ ਹੋਈ ਦੁਆ ਦੀ ਤਰ੍ਹਾਂ ਮਿਲ ਗਿਆ ਸੀ। ਉਸਨੇ ਰੱਬ ਨਾਲ ਜਿੰਨੇ ਵੀ ਸ਼ਿਕਵੇ ਸਨ, ਅੱਜ ਲੱਗਦਾ ਦੂਰ ਹੋ ਗਏ ਸਨ। ਸਮਾਜ ਵਿੱਚ ਬਹੁਤਿਆਂ ਘਰਾਂ ਵਿੱਚ ਏਦਾਂ ਹੁੰਦਾ, ਜਿੱਥੇ ਮਾਂ-ਬਾਪ ਆਪਣੇ ਬੱਚੇ ਤੇ ਯਕੀਨ ਕਰਨ ਦੀ ਥਾਂ ਦੂਸਰੇ ਤੇ ਅੱਖਾਂ ਮੀਚ ਕੇ ਕਰ ਲੈਂਦੇ, ਚਾਹੇ ਉਹ ਗਲਤ ਹੀ ਕਿਉਂ ਨਾ ਹੋਵੇ। ਮੁੰਡੇ ਦੀ ਲਾਲਸਾ ਖਾਤਰ ਬਹੁਤੇ ਘਰਾਂ ਵਿੱਚ ਕੁੜੀਆਂ ਜ਼ਿਆਦਾ ਹੋ ਜਾਂਦੀਆਂ, ਜਿਸ ਦਾ ਦੋਸ਼ੀ ਵੱਡੀ ਧੀ ਨੂੰ ਬਣਾ ਦਿੱਤਾ ਜਾਂਦਾ। ਆਪਣੀ ਕੁੜੀ ਦੀ ਚਾਹੇ ਝੂਠੀ ਗੱਲ ਹੀ ਪਤਾ ਲੱਗ ਜਾਵੇ, ਬਹੁਤੇ ਮਾਪੇ ਵਰ ਲੱਭਣ ਲੱਗੇ ਜਿਸ ਨਾਲ ਗੱਲ ਉੱਡੀ ਹੋਵੇ, ਉਸ ਦੀ ਬਜਾਏ ਫਟਾਫਟ ਇੱਜ਼ਤ ਬਚਾਉਣ ਖਾਤਰ ਕਿਸੇ ਨਾਲ ਵੀ ਤੋਰਨ ਦੀ ਕਰਦੇ, ਚਾਹੇ ਕੁੜੀ ਬਾਅਦ ਵਿੱਚ ਦੁਖੀ ਹੀ ਹੋਵੇ। ਨਸ਼ਾ ਤੇ ਅਨਪੜ੍ਹਤਾ ਕਾਰਨ ਕੀ ਤੋਂ ਕੀ ਹੋ ਜਾਂਦਾ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ। ਧੰਨਵਾਦ ਜੀ ਸਾਰਿਆਂ ਦਾ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਅਸੀਂ ਤੁਹਾਡੇ ਲਈ ਇਹੋ ਜਿਹੇ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਤੇ ਨਾਵਲ ਲੈ ਕੇ ਆਉਂਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।